ਸਤਿ ਸ਼੍ਰੀ ਅਕਾਲ ਜੀ, ਆਪ ਵੇਖ ਰਹੇ ਹੋ G H news India. ਸੋ ਅੱਜ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਕੋਠੇ, ਜਿੱਥੇ ਸਾਡੇ ਨਾਲ ਸਰਪੰਚ ਸਾਹਿਬ ਅ, ਵੀਰ ਹਰਦੀਪ ਜੀ ਸਾਡੇ ਨਾਲ ਮੌਜੂਦ ਨੇ। ਭੈਣ ਜੀ ਇਹ ਕਵਲਜੀਤ ਕੌਰ ਜੀ ਪਿੰਡ ਦੇ ਸਰਪੰਚ ਚੁਣੇ ਗਏ ਨੇ। ਸੋ ਸਾਡੇ ਨਾਲ ਅ, ਹਰਦੀਪ ਸਿੰਘ ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਣੇ ਆ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਇਹਨਾਂ ਦੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣੇ ਆ। ਸੋ ਅ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਵੀਰ ਜੀ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਭੈਣ ਜੀ ਹੁਣਾਂ ਨੂੰ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਜੀ, ਪਹਿਲਾਂ ਤਾਂ ਮੈਂ ਜੀ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਵਾਈਫ ਨੂੰ ਸਰਪੰਚ ਚੁਣਿਆ ਗਿਆ ਜੀ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਹਾਂ ਜਿਨ੍ਹਾਂ ਨੇ ਸਾਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਗਿਆ ਜੀ।
ਜੀ, ਉਹ ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਹੁਣ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣੇ?
ਸਾਡੀ ਪਿਛਲੀ ਪੰਚਾਇਤ ਵੱਲੋਂ ਕਾਫੀ ਅਧੂਰੇ ਕੰਮ ਰਹਿ ਚੁੱਕੇ ਸੀ, ਜੋ ਕਿ ਸ਼ਮਸ਼ਾਨ ਘਾਟ ਨੂੰ ਰਸਤਾ ਜੋ ਜੀ ਕੱਚਾ ਜਾਂਦਾ ਸੀ, ਉਹਨੂੰ ਵੀ ਪੱਕਾ ਕਰਾਇਆ ਗਿਆ ਜੀ।
ਹੋਰ ਕਿਹੜੇ ਕਿਹੜੇ ਕੰਮ ਇੱਥੇ, ਜਿਵੇਂ ਪਾਣੀ ਦੀ ਨਿਕਾਸੀ ਨੂੰ ਲੈ ਕੇ ਕਾਫੀ ਸਮੱਸਿਆ ਅਸੀਂ ਵੇਖਿਆ ਬਲੋ?
ਹਾਂਜੀ, ਪਾਣੀ ਦੀ ਨਿਕਾਸੀ ਹੈ ਜੀ, ਬਹੁਤ ਦਿੱਕਤ ਆ ਜੀ ਪਿੰਡ ਦੇ ਵਿੱਚ। ਹੁਣ ਸਰਕਾਰ ਨੂੰ ਅਪੀਲ ਕਰਾਂਗੇ ਵੀ ਸਾਨੂੰ ਇਹਦਾ ਫੰਡ ਦੇ ਕੇ ਸੀਵਰੇਜ ਪਾਇਆ ਜਾਵੇ ਪਿੰਡ ਸਾਰੇ 'ਚ।
ਜੀ, ਉਹ ਅਸੀਂ ਸ਼ਮਸ਼ਾਨ ਘਾਟ ਦੀ ਤੁਸੀਂ ਦੱਸਿਆ, ਗੱਲ ਕੀਤੀ ਆ, ਵੀਰ ਜੀ ਹੁਣੀ ਕਹਿਣ ਡੇ ਸੀ ਵੀ ਅਸੀਂ ਹੁਣ ਕੰਮ ਕਰਾਇਆ, ਤੁਹਾਡੀ ਅਗਵਾਈ ਦੇ ਵਿੱਚ ਕਰਵਾਇਆ ਗਿਆ ਕਿ ਜਾਂ ਪਹਿਲਾਂ ਸਰਪੰਚ ਸਰਪੰਚ ਬਣਨ ਤੋਂ ਪਹਿਲਾਂ ਕੰਮ ਹੋਇਆ?
ਨਹੀਂ ਜੀ, ਸਾਡੀ ਅਗਵਾਈ 'ਤੇ ਹੁਣ ਕਰਾਇਆ ਗਿਆ ਜੀ।
ਵੀਰ ਜੀ, ਨੌਜਵਾਨਾਂ ਦੀ ਗੱਲ ਕਰੀਏ, ਨੌਜਵਾਨਾਂ ਦਾ ਵੀ ਇਲੈਕਸ਼ਨ 'ਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਅ, ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਨੂੰ ਇਹੋ ਮੈਸੇਜ ਆ ਵੀ ਤੁਸੀਂ ਮਾੜੀ ਸੰਗਤ ਤੋਂ ਬਚ ਕੇ ਰਹੋ, ਨਸ਼ੇ ਤੋਂ ਦੂਰ ਰਹੋ। ਸਰਕਾਰ ਨੌਕਰੀਆਂ ਦੇ ਰਹੀਆਂ, ਤੁਸੀਂ ਨੌਕਰੀਆਂ ਵੱਲ ਕਰੋ, ਪਿੰਡ ਦਾ ਨਾਂ ਰੋਸ਼ਨ ਕਰੋ। ਨੌਕਰੀ
ਉਹ ਤਾਂ ਬਿਲਕੁਲ ਚੱਲ ਰਿਹਾ, ਸਰਕਾਰ ਨੌਕਰੀਆਂ ਵੀ ਦੇ ਰਹੀ ਆ, ਕਰ ਰਹੀ ਆ। ਮੇਰਾ ਕੁਐਸਚਨ ਹੈ ਕਿ ਪਲੇਟਫਾਰਮ ਕੀ ਹੈ ਤੁਹਾਡੇ ਵੱਲੋਂ, ਪਲੇਟਫਾਰਮ ਕੀ ਹੋਵੇਗਾ?
ਪਲੇਟਫਾਰਮ ਇਹੋ ਜਿਹੇ ਇਹਨਾਂ ਨੂੰ ਗਰਾਊਂਡ ਬਣਾ ਕੇ ਦਿੰਦੇ ਹਾਂ ਜੀ ਖੇਡਣ ਵਾਸਤੇ, ਉਹ ਸਾਡੇ ਪਿੰਡ ਹੈ ਨਹੀਂ ਜੀ। ਹਾਂਜੀ।
ਅ, ਇੱਕ ਨਾ ਬਜ਼ੁਰਗਾਂ ਦੇ ਬਹਿਣ ਖਲੋਣ ਵਾਸਤੇ ਤੁਸੀਂ ਆਮ ਦੇਖਿਆ ਹੋਵੇਗਾ, ਉਹਨਾਂ ਦੇ ਜਦੋਂ ਸ਼ਾਮ ਨੂੰ ਬਹਿੰਦੇ ਖਲੋਂਦੇ ਨੇ, ਪਾਰਕਿੰਗ ਹੁੰਦੀ ਆ ਪਿੰਡਾਂ ਦੇ ਵਿੱਚ, ਜਾਂ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ ਸੁਵਿਧਾ ਹੈਗੀ ਆ?
ਨਹੀਂ ਜੀ, ਹੈ ਨਹੀਂ ਜੀ, ਉਹ ਵੀ ਬਣਾਵਾਂਗੇ। ਪਿੰਡ ਵਾਲਿਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹ ਵੀ ਕੋਸ਼ਿਸ਼ ਹੋਊਗੀ ਵੀ ਬਣਾ ਕੇ ਦਿੱਤੀ ਜਾਵੇਗੀ।
ਅ, ਸਕੂਲ ਦੀ ਗੱਲ ਕਰੀਏ ਸਰ, ਐਜੂਕੇਸ਼ਨ ਲੈ ਕੇ, ਪਿੰਡ ਦੀ ਐਜੂਕੇਸ਼ਨ ਲੈ ਕੀ ਤੁਹਾਡੇ ਪਿੰਡ 'ਚ ਕੋਈ ਸਕੂਲ ਹੈਗਾ ਜਾਂ ਇੱਥੇ ਕੋਈ ਸਟਾਫ ਦੀ ਕਮੀ ਆ ਜਾਂ ਇੱਥੇ ਅਪਗ੍ਰੇਡ ਹੋਣ ਦੀ ਲੋੜ ਹੈ, ਕੀ ਸਕੂਲ ਹੈ ਜਾਂ ਨਹੀਂ?
ਨਹੀਂ, ਸਾਡੇ ਪਿੰਡ ਸਕੂਲ ਹੈ ਨਹੀਂ ਜੀ। ਹਾਂਜੀ, ਸਰਕਾਰ ਨੂੰ ਡਿਮਾਂਡ ਲਿਖ ਕੇ ਭੇਜਦੇ ਹਾਂ ਜੀ, ਸਾਡੇ ਪਿੰਡ ਸਕੂਲ ਬਣਾਇਆ ਜਾਵੇ।
ਜੀ ਜੀ ਅ, ਵੀਰ ਜੀ, ਆਪਣੇ ਅ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਤੁਸੀਂ ਆਮ ਸੁਣਿਆ ਹੋਵੇਗਾ ਕਿ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਤੇ ਨਜਾਇਜ਼ ਨਾਂ ਜਿਹੜੇ ਪਾਈ ਜਾਂਦੇ ਨੇ, ਸੋ ਉਹਨਾਂ ਦੇ ਅਕਾਊਂਟਾਂ 'ਚ ਸਿੱਧੇ ਪੈਸੇ ਚਲੇ ਜਾਂਦੇ ਨੇ। ਇੱਕ ਸਰਪੰਚ ਦੀ ਕੀ ਫਰਜ਼ ਹੁੰਦਾ, ਕੀ ਜ਼ਿੰਮੇਵਾਰੀ ਹੁੰਦੀ, ਕਿਵੇਂ ਦੇਖਦੇ ਹੋ?
ਵੇਖੋ ਜੀ, ਗਰੀਬ ਬੰਦਾ ਉਹਦਾ ਹੱਕ ਜਿਹੜਾ ਉਹਨੂੰ ਦਿੱਤਾ ਜਾਣਾ ਚਾਹੀਦਾ ਹੈ।
ਜੀ।
ਹਾਂਜੀ, ਉਹਦੇ ਸਿੱਧਾ ਅਕਾਊਂਟ ਦੇ ਵਿੱਚ ਖਾਤੇ 'ਚ ਹੀ ਜਾਂਦੇ ਆ ਜੀ।
ਜੀ, ਚੱਲ ਰਿਹਾ ਪਿੰਡ ਤੁਹਾਡੇ ਕੰਮ?
ਹਾਂਜੀ, ਚੱਲ ਰਿਹਾ ਜੀ।
ਜੀ, ਉਹ ਕੀ ਬਿਲਕੁਲ ਯੋਗ ਆ ਸਾਰੇ?
ਹਾਂਜੀ ਹਾਂਜੀ।
ਆ ਵੀਰ ਜੀ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਨੇ, ਸੋ ਉਹਨਾਂ ਦਾ ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਫਰਜ਼ ਹੁੰਦਾ, ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਤੁਸੀਂ ਦੇਖਦੇ ਹੋ?
ਪਿੰਡ ਇੱਕ ਸਰਪੰਚ ਦੀ ਜ਼ਿੰਮੇਵਾਰੀ ਇਹ ਹੁੰਦੀ ਕਿ ਪਿੰਡ ਦਾ ਫ ਜਿਹੜਾ ਫੈਸਲਾ ਪਿੰਡ 'ਚ ਹੀ ਨਿਬੇੜਨਾ ਚਾਹੀਦਾ ਜੀ। ਹਾਂਜੀ, ਜੋ ਮੈਂ ਕਾਫੀ ਪਿੰਡ ਦੇ ਹੀ ਮਸਲੇ ਜਿਹੜੇ ਪਿੰਡ 'ਚ ਹੀ ਨਿਬੇੜੇ।
ਜੀ।
ਹਾਂਜੀ।
ਆ ਇੱਕ ਯੂਥ ਆਗੂ, ਨੌਜਵਾਨ ਆਗੂ ਹੋਣ ਦੇ ਨਾਤੇ ਸਰਪੰਚ ਚੁਣੇ ਗਏ ਹੋ, ਸੋ ਕੀ ਮੈਸੇਜ ਬਾਕੀ ਨੌਜਵਾਨਾਂ ਨੂੰ ਦੇਣਾ ਚਾਹੋਗੇ?
ਵੀ ਨੌਜਵਾਨਾਂ ਨੂੰ ਇਹੋ ਮੈਸੇਜ ਵੀ ਇੱਥੇ ਆਣ ਕੇ ਗਾੜੀ ਆਓ ਅਤੇ ਪਿੰਡ ਦੇ ਆਣ ਕੇ ਵਿਕਾਸ ਕਰੋ।
ਜੀ।
ਹਾਂਜੀ, ਜੋ ਅਧੂਰੇ ਵਿਕਾਸ ਉਹ ਪੂਰੇ ਕਰੋ ਆਣ ਕੇ।
ਆ ਵੀਰ ਜੀ, ਕਈ ਵਾਰੀ ਸੈਂਟਰ ਗੌਰਮੈਂਟ, ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ ਨੇ, ਉਹ ਪਿੰਡ ਦੇ ਵਿੱਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ ਦੇ ਵਿੱਚ ਕਿਵੇਂ ਦੇਖਿਆ ਜਾਏਗਾ?
ਨਹੀਂ ਜੀ, ਕੋਈ ਧੜੇਬੰਦੀ ਨਹੀਂ ਜੀ। ਹਾਂ, ਹਰ ਇੱਕ ਨੂੰ ਜੋ ਹਰ ਇੱਕ ਦਾ ਹੱਕ ਹਰ ਇੱਕ ਨੂੰ ਮਿਲਦਾ ਰਿਹਾ ਜੀ।
ਜੀ।
ਜੋ ਕੱਚੇ ਕੋਠਿਆਂ ਦੇ ਹਰ ਇੱਕ ਦੇ ਭਰੇ ਗਏ, ਜੋ ਯੋਗ ਸੀ ਉਹਨਾਂ ਦੇ ਜੋ ਫਾਰਮ ਆ ਭਰੇ ਗਏ ਜੀ।
ਜੀ। ਅ, ਕਈ ਕਈ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸ਼ੈੱਡਾਂ ਦੀਆਂ ਗ੍ਰਾਂਟਾਂ ਆਈਆਂ ਨੇ ਜਾਂ ਫਲੱਸਾਂ ਨੂੰ ਲੈ ਕੇ ਵੀ ਅ, ਲੋਕਾਂ ਦੇ ਪੈਸੇ ਪਏ ਨੇ। ਕੀ ਆਪਦੇ ਅ, ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ?
ਸਾਡੇ ਪਹਿਲਾਂ ਕੋਈ ਅਪਲਾਈ ਨਹੀਂ ਸੀ ਹੋਇਆ ਜੀ।
ਜੀ।
ਹਾਂਜੀ, ਹੁਣ ਅਪਲਾਈ ਕੀਤੇ ਆ ਜੀ ਆਪਾਂ ਜੀ। ਹੁਣ ਜਦੋਂ ਵੀ ਆਉਣਗੇ ਉਹਨਾਂ ਨੂੰ ਬਣਾ ਕੇ ਦਿੱਤੇ ਜਾਣ।
ਕਿੰਨੇ ਘਰਾਂ ਦੇ ਅਪਲਾਈ ਹੋ ਗਏ?
ਵੀਹਾਂ ਘਰਾਂ ਦੇ ਵਿੱਚ।
ਜੀ।
ਹਾਂ।
ਜੀ, ਸੋ ਅ, ਹੁਣ ਕਿਹੜੇ ਜਿਹੜੇ ਮੇਨ ਮੇਜਰ ਕੰਮ ਆ, ਜਿਵੇਂ ਹੁਣ ਤੁਸੀਂ ਦੱਸਿਆ ਵੀ ਸੀਵਰੇਜ ਦੀ ਸਮੱਸਿਆ ਵਾ, ਇੱਥੇ ਕੋਈ ਡਿਸਪੈਂਸਰੀ ਪਿੰਡ ਦੇ ਵਿੱਚ ਹੈਗੀ ਹੈ, ਕੋਈ ਮੁਹੱਲਾ ਕਲੀਨਿਕ? ਜਿਵੇਂ ਸਰਕਾਰ ਨੇ ਕਿਹਾ ਵੀ ਹਰ ਪਿੰਡ 'ਚ ਮੁਹੱਲਾ ਕਲੀਨਿਕ ਹੋਵੇਗਾ, ਕਰੀਬ ਕੋਈ ਤਿੰਨ ਸਾਲ ਸਮਾਂ ਬੀਤ ਚੁੱਕਿਆ। ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਸੁਵਿਧਾ ਹੈਗੀ ਆ, ਕੋਈ ਆਂਗਣਵਾੜੀ ਸੈਂਟਰ ਹੈਗਾ, ਕੋਈ ਇੱਥੇ ਹੋਰ ਕੋਈ ਸੁਵਿਧਾ ਜਿਹੜੀ ਸਰਕਾਰ ਵੱਲੋਂ ਹੈ?
ਹਾਂਜੀ, ਸਾਡੇ ਪਿੰਡ ਡਿਸਪੈਂਸਰੀ ਕੁਛ ਨਹੀਂ ਜੀ ਹੈਗਾ ਜੀ। ਆਂਗਣਵਾੜੀ ਹੈਗਾ ਸੀ ਪਰ ਉਹ ਕਿਸੇ ਦੇ ਘਰ 'ਚ ਹੀ ਹੈ ਚੱਲ ਰਿਹਾ ਜੀ। ਉਹ ਵੀ ਆਪਣੀ ਬਿਲਡਿੰਗ ਸਰਕਾਰੀ ਹੈ ਨਹੀਂ ਸਾਡੇ।
ਆਪਣੇ ਵੱਲੋਂ
ਹਾਂਜੀ, ਉਹਦੀ ਵੀ ਅਸੀਂ ਡਿਮਾਂਡ ਭੇਜੀ ਹੈ ਸਰਕਾਰ ਨੂੰ।
ਜੀ।
ਹਾਂਜੀ।
ਅ, ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਾਫੀ ਪਿੰਡਾਂ ਵਿੱਚ ਹੁੰਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਜਿਹੜੇ ਯੋਗ ਲੋਕ ਹੁੰਦੇ ਨੇ, ਉਹਨਾਂ ਦੇ ਜਿਹੜੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਜਿਹੜੇ ਅ, ਨਜਾਇਜ਼ ਰਾਸ਼ਨ ਕਾਰਡ ਬਣਾਉਣ ਘਰ 'ਚ ਰਾਸ਼ਨ ਚਲੇ ਜਾਂਦਾ, ਗਰੀਬ ਜਿਹੜਾ ਵੇਖਦਾ ਰਹਿ ਜਾਂਦਾ। ਕੀ ਤੁਹਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਹੈਗੀ ਸਮੱਸਿਆ?
ਜੀ ਹੈਗੀ ਜੀ।
ਕਿੰਨੇ ਕੁ ਲੋਕ ਜਿਹੜੇ ਨੇ ਵਾਂਝੇ ਨੇ ਰਾਸ਼ਨ?
ਸਾਡੇ ਜਿਹੜੇ ਜਿਹੜੇ ਬਹੁਤ ਲੈਣ ਯੋਗ ਆ ਜੀ, ਪੰਜ ਤੋਂ ਸੱਤ ਘਰ ਜਿਹੜੇ ਹੈਗੇ ਜੀ, ਉਹਨਾਂ ਨੂੰ ਨਹੀਂ ਮਿਲ ਰਿਹਾ ਹਾਂਜੀ।
ਜੀ। ਕੀ ਅ, ਲੱਗਦਾ ਜੇ ਵੀ ਸ਼ਹਿਰ ਬੰਦ ਆ, ਸ਼ਹਿਰ ਬੰਦ, ਜੋ ਸ਼ਹਿਰ ਖੁੱਲ੍ਹ ਜਾਏਗੀ ਫਿਰ?
ਹਾਂਜੀ ਹਾਂਜੀ, ਸਾਈਡ ਖੁੱਲ੍ਹ ਜਾਏਗੀ ਉੱਦਣ ਹੀ ਉਹਨਾਂ ਦੇ ਬਣਾ ਕੇ ਦਿੱਤੇ ਜਾਣ। ਹਾਂਜੀ।
ਸੋ ਅ, ਪਿੰਡ ਵਾਲਿਆਂ ਨੇ ਤੁਹਾਨੂੰ ਅ, ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਂ ਪਿੰਡ ਵਾਲਿਆਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵੀ ਮੇਰੇ 'ਤੇ ਭਰੋਸਾ ਕੀਤਾ, ਜੋ ਵੀ ਕੰਮ ਕਰੂੰਗਾ ਐ ਨਿਰਪੱਖੀ ਕਰੂੰਗਾ ਜੀ ਕਿ ਹਾਂਜੀ।
ਜੀ।
ਅ, ਸੋ ਇਹ ਹਨ ਸਨ ਅ, ਵੀਰ ਜੀ ਹਰਦੀਪ ਸਿੰਘ ਜੀ ਹੋਣੀ, ਭੈਣ ਜੀ ਕਵਲਜੀਤ ਸਰਪੰਚ ਹੋਣਾ ਦੇ ਪਤੀ। ਸੋ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਕਾਫੀ ਜਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ, ਜਿਵੇਂ ਦੱਸਿਆ ਤੇ ਸੀਵਰੇਜ ਦੀ ਸਮੱਸਿਆ, ਗਲੀਆਂ ਨਾਲਿਆਂ ਦੀ ਸਮੱਸਿਆ ਔਰ ਅ, ਨੌਜਵਾਨਾਂ ਵਾਸਤੇ ਪਲੇ ਗਰਾਊਂਡ ਹੋਵੇ, ਚਾਹੇ ਉਹ ਸਕੂਲ ਦੀ ਸਮੱਸਿਆ ਹੋਵੇ, ਬਹੁਤ ਜ਼ਿਆਦਾ ਪਿੰਡ ਦੇ ਵਿੱਚ ਕੰਮ ਹੋਣ ਵਾਲੇ ਨੇ। ਸੋ ਇਹਨਾਂ ਦੀ ਕੋਸ਼ਿਸ਼ ਹੋਵੇਗੀ ਕਿ ਸਰਕਾਰ ਤੋਂ ਜਿਵੇਂ ਸਹੂਲਤ ਆਵੇਗੀ ਤਾਂ ਉਸ ਲਿਹਾਜ਼ੇ ਨਾਲ ਪਿੰਡ ਦੇ ਵਿੱਚ ਇਹ ਵਿਕਾਸ ਕਾਰਜ ਕਰਾਉਣਗੇ। ਸੋ ਸੋ ਸਾਡੇ ਨਾਲ ਪਿੰਡ ਕੋਠੇ ਤੋਂ ਪੰਚਾਇਤ ਮੈਂਬਰ ਮਨਦੀਪ ਸਿੰਘ ਜੀ ਸਾਡੇ ਨਾਲ ਮੌਜੂਦ ਨੇ। ਸੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਯੂਥ ਆਗੂ ਹੋਣ ਦੇ ਨਾਤੇ ਇਹਨਾਂ ਦੀ ਸੋਚ ਜਿਹੜੀ ਆ ਡਿਵੈਲਪਮੈਂਟ ਪੱਖੀ ਜਿਹੜੀ ਕਿੰਨੀ ਕੁ ਆ, ਸੋ ਕਿਵੇਂ ਇਹ ਗਾਂਹ ਵਿਕਾਸ ਕਾਰਜ ਪਿੰਡ ਦੇ ਕਰਵਾ ਪਾਉਣਗੇ। ਸੋ ਵੀਰ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਤੁਹਾਨੂੰ, ਤੁਹਾਡੀ ਯੂਥ ਦੀ ਪੰਚਾਇਤ ਚੁਣੀ ਗਈ ਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ ਤੁਸੀਂ ਪਿੰਡ ਦੇ ਪੰਚਾਇਤ ਮੈਂਬਰ ਚੁਣੇ ਗਏ ਹੋ?
ਸਾਰੇ ਦੇਖ ਰਹੇ ਸਰੋਤਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮਨਦੀਪ ਸਿੰਘ ਆ, ਮੈਂ ਮੈਂਬਰ ਪੰਚਾਇਤ ਵਾਂ। ਬਾਕੀ ਸਰਪੰਚ ਸਾਹਿਬ ਹੁਣਾਂ ਵੱਲੋਂ ਸਭ ਕੁਝ ਪਹਿਲਾਂ ਦੱਸਿਆ ਗਿਆ ਤੇ ਕਾਫੀ ਜਾਣੀ ਕਿ ਜਿਹੜੇ ਕਾਰਜ ਸਾਡੇ ਪਿੰਡ 'ਚ ਜਿਹੜੇ ਆਰੰਭੇ ਹੋਏ ਸੀ, ਉਹ ਵੀ ਅਧੂਰੇ ਰਹਿ ਗਏ। ਕੁਛ ਜਿਹੜੇ ਕਾਰਜਕਾਲਾਂ ਨੂੰ ਹੱਥ ਹੀ ਨਹੀਂ ਲਾਇਆ ਗਿਆ ਜੀ। ਤੇ ਅੱਜ ਤੋਂ ਜਿਹੜੀ ਦੋ ਮਹੀਨੇ ਪਹਿਲਾਂ ਆਪਣੀ ਪੰਚਾਇਤ ਬਣ ਚੁੱਕੀ ਹੈ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਕੰਮਾਂ ਨੂੰ ਸ਼ੁਰੂ ਕੀਤਾ ਹੋਇਆ ਵਾ ਤੇ ਕੁਝ ਕੰਮ ਅਸੀਂ ਆਪਣੇ ਹੱਥੀਂ, ਮਤਲਬ ਜਿਹੜੇ ਜ਼ਰੂਰੀ ਸੀ ਸਭ ਤੋਂ ਪਹਿਲਾਂ, ਤੇ ਸ਼ਮਸ਼ਾਨ ਘਾਟ ਦਾ ਜਿਵੇਂ ਰਸਤਾ ਹੋ ਗਿਆ, ਸਭ ਤੋਂ ਪਲੇਟਫਾਰਮ ਆਪਣਾ ਮੇਨ ਉਹੀ ਹੈ ਜੀ।
ਜੀ।
ਤੇ ਉਹਨੂੰ ਸਭ ਤੋਂ ਪਹਿਲਾਂ ਆਪਣਾ ਸਾਡਾ ਇਰਾਦਾ ਸੀ ਕਿ ਸਭ ਤੋਂ ਪਹਿਲਾਂ ਇਹੋ ਕੰਮ ਹੋਵੇ ਤੇ ਸਭ ਤੋਂ ਪਹਿਲਾਂ ਆਪਾਂ ਉਹਨੂੰ ਪੂਰਾ ਕੀਤਾ। ਬਾਕੀ ਜਿਹੜੇ ਸਾਡੇ ਕਾਰਜ ਆ, ਯਾਨੀ ਕਿ ਜਿਹੜਾ ਆਪਣਾ ਆਰਥਿਕ ਪੱਖ ਤੌਰ ਤੇ ਵੇਖੀਏ ਵੀਰ ਜੀ, ਕੰਮ ਮਤਲਬ ਸਾਡੇ ਪਿੰਡ 'ਚ ਸੌ ਚੋਂ ਵੀਹ ਤੋਂ ਪੱਚੀ ਪਰਸੈਂਟ ਹੀ, ਤੇ ਜਿਹੜੇ ਬਾਕੀ ਜਿਹੜੇ ਕਾਰਜ ਆ ਹੁਣ ਜਿਹੜੇ ਵੀਹ ਪੱਚੀ ਪਰਸੈਂਟ ਹੋ ਚੁੱਕੇ ਪਿਛਲੀਆਂ ਸਰਕਾਰਾਂ ਦੇ, ਤੇ ਆ ਹੁਣ ਆਪਣੀ ਸਰਕਾਰ ਦੇ ਵਿੱਚ ਅਸੀਂ ਮਤਲਬ ਕੋਸ਼ਿਸ਼ ਸਾਡੀ ਵਿਸ਼ਵਾਸ ਦਿਵਾਉਂਦੇ ਅਸੀਂ ਆਪਣੇ ਪਿੰਡ ਨੂੰ ਕਿ ਸੌ ਚੋਂ ਨੱਬੇ ਪਰਸੈਂਟ ਕੰਮ ਜਿਹੜੇ ਅਸੀਂ ਪੂਰੇ ਕਰ ਸਕੀਏ। ਜਿਵੇਂ ਕਿ ਮੰਨ ਲਓ ਕਿ ਬੱਚਿਆਂ ਲਈ ਖੇਡਣ ਵਾਲੀਆਂ ਗਰਾਊਂਡਾਂ ਹੋ ਗਈਆਂ ਤੇ ਮੈਡੀਕਲ ਸਹੂਲਤ ਹੋ ਗਈ, ਬੱਚਿਆਂ ਦੀ ਪੜ੍ਹਾਈ ਲਿਖਾਈ ਹੋ ਗਈ ਆਦਿ ਹੋਰ ਪ੍ਰਕਾਰ ਦੀਆਂ ਜਿਹੜੀਆਂ ਸਹੂਲਤਾਂ ਪਿੰਡ ਵਿੱਚ ਲਿਆ ਕੇ ਦਿੱਤੀਆਂ ਜਾਣਗੀਆਂ।
ਜੀ ਜੀ।
ਹਾਂਜੀ।
ਵੀਰ ਜੀ, ਦੱਸਿਆ ਸਕੂਲ ਪਿੰਡ 'ਚ ਹੈ ਨੀਗਾ।
ਹਾਂਜੀ।
ਕੀ ਸਕੂਲ ਬੱਚੇ ਜਿਹੜੇ ਕਿ ਸਮੱਸਿਆ ਨੇ, ਕਿੱਥੇ ਕਿਹੜੇ ਪਿੰਡ 'ਚ ਸਕੂਲ ਹੈ, ਕਿ ਕਿੰਨੀ ਕੁ ਦੂਰ ਸਕੂਲ ਜਿਹੜਾ ਬੱਚਿਆਂ ਨੂੰ ਕਿਸੇ ਨਾ ਕਿਸੇ ਸਮੱਸਿਆ ਨਹੀਂ ਆਉਂਦੀ?
ਵੀ ਹਾਂਜੀ ਹਾਂਜੀ ਵੀਰ ਜੀ, ਜਿਹੜਾ ਸਕੂਲ ਆ ਆਪਣੇ ਤੋਂ ਲਗਭਗ ਦੋ ਕਿਲੋਮੀਟਰ, ਆਪਣਾ ਪਿੰਡ ਹੀ ਪੱਤੀ। ਤੇ ਵੀਰ ਜੀ ਚਲੋ ਹਰ ਕੋਈ ਬੰਦਾ ਹਨਾ ਪਾਰਟੀ ਬਾਜੀ ਰੱਖਦਾ ਰਿਹਾ ਸ਼ੁਰੂ ਤੋਂ ਨਾ, ਇਸ ਬਾਰੇ ਕਿਸੇ ਨੇ ਸੋਚਿਆ ਹੀ ਕੱਖ ਨਹੀਂ। ਬਟ ਹੁਣ ਸਰਪੰਚ ਸਾਹਿਬ ਦੀ ਪੂਰੀ ਕੋਸ਼ਿਸ਼ ਵਾ ਕਿ ਆਪਣੇ ਪਿੰਡ ਬਹੁਤਾ ਨਹੀਂ ਤੇ ਪੰਜਵੀਂ ਤੱਕ ਤੇ ਪਹਿਲਾਂ ਇੱਥੇ ਪੈਰ ਰੱਖਿਆ ਜਾਵੇ ਤੇ ਇਸ ਤੋਂ ਬਾਅਦ ਜਿਹੜਾ ਬਾਅਦ 'ਚ ਇਹਦੀ ਜਿਹੜੀ ਆ ਹੌਲੀ ਹੌਲੀ ਵਿਕਾਸ ਧਾਰਾ ਵਧਾਈ ਜਾਵੇ।
ਹਾਂਜੀ ਹਾਂਜੀ।
ਯਾਨੀ ਕਿ ਤੁਹਾਨੂੰ ਲੈ ਮੁੱਢਲੀ ਸਿੱਖਿਆ ਜਿਹੜੀ ਇੱਥੋਂ ਹੋਣੀ ਚਾਹੀਦੀ ਆ, ਮਤਲਬ ਮੁੱਢਲੀ ਮੁੱਢਲੀ ਸਿੱਖਿਆ ਹੋਣੀ ਚਾਹੀਦੀ ਆ।
ਹਾਂਜੀ, ਮੁੱਢਲੀ ਸਿੱਖਿਆ ਜੀ। ਹਾਂਜੀ ਹਾਂਜੀ।
ਉਹ ਅ, ਜਿੱਦਾਂ ਦੱਸਿਆ ਪਾਣੀ ਦੀ ਨਿਕਾਸੀ ਨੂੰ ਲੈ ਕੇ ਕਾਫੀ ਸਮੱਸਿਆ ਪਿੰਡ ਦੇ ਵਿੱਚ, ਉਹ ਇੱਥੇ ਇੱਕ ਤਾਲੇ ਦੀ ਗੱਲ ਕੀਤੀ ਸੀ ਕਿ ਉਹ ਉਹਦਾ ਕੀ ਜੀ, ਉਹ ਦੱਸਿਓ ਮਤਲਬ।
ਹਾਂਜੀ। ਵੀਰ ਜੀ, ਇੱਥੇ ਅੱਜ ਤੋਂ ਕੋਈ ਮਤਲਬ ਸਾਡੀ ਹੋਸ਼ ਤੋਂ ਪਹਿਲਾਂ ਕੋਈ ਪੱਚੀ ਕੁ ਸਾਲ ਪੁਰਾਣੀਆਂ ਗੱਲਾਂ ਵਾ ਕਿ ਜਿਹੜੇ ਲੋਕਾਂ ਜਿੱਦਾਂ ਹੈ ਨਾ ਸਿਆਣੇ ਬੰਦੇ ਧੜੇਬਾਜ਼ੀਆਂ ਰੱਖ ਕੇ ਕਬਜ਼ੇ ਕਰਵਾਏ ਹੋਏ ਸੀ, ਅਤੇ ਉਹ ਸਰਪੰਚ ਸਾਹਿਬ ਦੀ ਹੈ ਹੁਣ ਨਿਗਰਾਨੀ ਹੇਠ ਉਹ ਕਾਰਜਾਂ ਨੂੰ ਆਰੰਭਿਆ ਹੋਇਆ ਵਾ ਅਤੇ ਜਲਦ ਤੋਂ ਜਲਦ ਉਹ ਜਿਹੜੇ ਤਾਲੇ ਵੀ ਜਿਹੜੇ ਆ ਖੁੱਲ੍ਹ ਜਾਣਗੇ।
ਜੀ, ਉਹ ਤਾਲੇ ਇੱਕ ਰਸਤਾ ਬੰਦ ਹੀ ਆਉਂਦਿਆਂ ਬਾਰੇ।
ਉਹ ਰਸਤਾ ਬੰਦ ਆ ਵੀਰ ਜੀ, ਰਸਤੇ ਬੰਦ ਆ।
ਜੀ।
ਹਾਂਜੀ ਹਾਂਜੀ, ਪੁਰਾਣੇ ਰਸਤੇ ਬੰਦ ਆ ਅਤੇ ਵੀਰ ਜੀ ਨੇ ਬੜਾ ਸਬਰ ਨਾਲ ਰੱਖ ਕੇ, ਸੰਤੋਖ ਨਾਲ ਅਤੇ ਸੂਝਵਾਨ ਸਰਪੰਚ ਬਣਾਏ ਹੋਏ ਨੇ ਅਤੇ ਸੂਝਵਾਨੀ ਨਾਲ ਹੀ ਕੰਮ ਕਰਵਾ ਰਹੇ ਨੇ।
ਜੀ।
ਹਾਂਜੀ।
ਇੱਕ ਅ, ਮੈਂ ਦੇਖਣ ਡਿਆ ਵੀ ਤੁਸੀਂ ਨੌਜਵਾਨ ਹੀ ਹੋ, ਕਾਫੀ ਹੌਲੀ ਉਮਰ ਦੇ ਸ਼ਾਇਦ ਪੰਚਾਇਤ ਮੈਂਬਰ ਬਣ ਚੁੱਕੇ ਹੋ।
ਹਾਂਜੀ।
ਇਹ ਪੋਲੀਟਿਕਸ ਤੋਂ ਅ, ਪੰਜਾਬ ਦੀ ਚੰਗੇ ਲਾਗੇ ਹੋ ਕੇ ਤੁਸੀਂ ਜਾਣਦੇ ਹੋ।
ਹਾਂਜੀ।
ਠੀਕ ਆ। ਅ, ਵੀਰ ਜੀ, ਅ, ਜਿਹੜਾ ਕਿਸਾਨਾਂ ਬਾਰੇ ਤੁਸੀਂ ਆਮ ਵੇਖਿਆ ਹੋਵੇਗਾ ਪੰਜਾਬ ਦੇ ਕੱਲ੍ਹ ਕਿਵੇਂ ਹੋਇਆ, ਕਿਸਾਨਾਂ ਬਾਰੇ ਕੀ ਕਹਿਣਾ ਚਾਹੋਗੇ? ਕੀ ਤੁਹਾਨੂੰ ਲੱਗਦਾ ਉਹ ਨਿੰਦਣਯੋਗ ਘਟਨਾ ਕਿ ਜਾਂ ਤੁਸੀਂ ਸਹੀ ਮੰਨਦੇ ਹੋ?
ਵੇਖੋ ਵੀਰ ਜੀ, ਜਿਹੜੀ ਕਿਸਾਨਾਂ ਦੀ ਗੱਲ ਆ ਨਾ, ਕਿਸਾਨਾਂ ਦਾ ਅਸਲ ਦੇ ਵਿੱਚ ਹੱਕ ਨਹੀਂ ਮਿਲਣ ਦਿਆ ਪੂਰਾ ਅਜੇ।
ਜੀ।
ਜਿਸ ਦਿਨ ਕਿਸਾਨਾਂ ਨੂੰ ਹੱਕ ਮਿਲ ਗਿਆ, ਕਿਹਨੂੰ ਵੀਰ ਜੀ ਲੋੜ ਆ ਸੜਕਾਂ 'ਤੇ ਆਉਣ ਦੀ?
ਇਹ ਗੱਲ
ਕਿਹਦੇ ਕੋਲ ਇੰਨਾ ਟਾਈਮ ਹੈਗਾ ਕਿ ਹੁਣ ਤੁਸੀਂ ਸਾਡੇ ਘਰ ਆਏ, ਤੁਹਾਡਾ ਧੰਨਵਾਦ ਕਰਦੇ ਹਾਂ।
ਜੀ।
ਅਤੇ ਜੇ ਮੰਨ ਲਓ ਵੀ ਹਰ ਇੱਕ ਨੂੰ ਉਹਦਾ ਹੱਕ ਮਿਲਦਾ ਜਾਵੇ ਤਾਂ ਹਰ ਕੋਈ ਬੰਦਾ ਕਿਸਾਨ ਧੰਨਵਾਦ ਕਰਦਾ। ਕਿਸਾਨ ਦਾ ਤੁਹਾਨੂੰ ਪਤਾ ਸ਼ੁਰੂ ਤੋਂ ਟਾਈਮ ਹੀ ਨਹੀਂ ਹੈਗਾ, ਉਹ ਤਾਂ ਅੰਨਦਾਤਾ ਵਾ ਜੀ।
ਜੀ। ਅ, ਵੀਰ ਜੀ, ਰਾਣਾ ਗੁਰਜੀਤ ਸਿੰਘ ਨੇ ਇੱਕ ਆ ਪਿੱਛੇ ਜਿਹੇ ਬਿਆਨ ਸੁਣਿਆ ਹੋਵੇਗਾ ਤੁਸੀਂ, ਕਾਂਗਰਸ ਦਾ ਸ਼ਾਇਦ ਐਮ ਐਲ ਏ ਨੇ, ਉਹ ਉਹਨਾਂ ਦਾ ਬਿਆਨ ਸੀਗਾ ਕਿ ਮੈਂ ਐਮ ਐਸ ਪੀ ਜਿਹੜੀ ਕਿਸਾਨਾਂ ਨੂੰ ਮੈਂ ਦਿਆਂਗਾ। ਕੀ ਉਹ ਸਾਰੀਆਂ ਫਲਾਂ ਤੇ ਦੇਣ ਦੀ ਗੱਲ ਕਰਨ ਡੇ ਕਿ ਜਾਂ ਇੱਕ ਇਕੱਲੀ ਮੱਕੀ ਦੀ ਦੇਣ ਦੀ ਗੱਲ ਕਰਨ ਡੇ
ਵੀਰ ਜੀ, ਉਹ ਤਾਂ ਜਿਹੜੇ ਐਮ ਐਸ ਪੀ ਦੀ ਗੱਲ ਆ, ਉਹ ਇਕੱਲੀ ਮੱਕੀ ਦੇ ਦੇਣ ਦੀ ਗੱਲ ਕਰ ਰਹੇ ਨੇ, ਨਾ ਕਿ ਜਿਹੜੀ ਆਪਣੀਆਂ ਨਿੱਜੀ ਕਿਸਾਨ ਦੀਆਂ ਫਸਲਾਂ ਵਾ, ਜਿਵੇਂ ਕਣਕ, ਝੋਨਾ, ਗੰਨਾ ਆਦਿ, ਇਹਨਾਂ ਦੇ ਉੱਤੇ ਨਹੀਂ ਅਜੇ ਕੋਈ ਵੀ ਗੱਲ ਉਹਨਾਂ ਦਾ, ਮਤਲਬ ਨਿੱਜੀ ਕੋਈ ਅਜੇ ਫੈਸਲਾ ਨਹੀਂ ਸੁਣਾਇਆ ਗਿਆ।
ਆ? ਜਿੱਦਾਂ ਅ, ਦਾਲਾਂ ਤੇ ਹੋ ਗਈ ਜਾਂ ਹੋਰ ਮਤਲਬ ਹੈ ਨਾ ਜਦੋਂ
ਹਾਂਜੀ ਹਾਂਜੀ ਹਾਂਜੀ, ਮਤਲਬ ਜਿਹੜੀਆਂ ਨਿੱਜੀ ਕਿਸਾਨ ਦੀਆਂ ਫਸਲਾਂ, ਉਹਦੇ 'ਤੇ ਨਹੀਂ ਅਜੇ ਕੁਛ ਵੀ ਦਿੱਤਾ ਗਿਆ।
ਉਹ ਤੇ ਨਹੀਂ ਕੁਛ ਦਿੱਤਾ ਗਿਆ।
ਹਾਂਜੀ ਹਾਂਜੀ।
ਸੋ ਇਹ ਹਨ ਸਾਡੇ ਨਾਲ ਅ, ਵੀਰ ਜੀ ਮਨਦੀਪ ਸਿੰਘ ਜੀ, ਪੰਚਾਇਤ ਮੈਂਬਰ। ਸੋ ਕਾਫੀ ਸਾਰਥਕ ਤਰੀਕੇ ਨਾਲ ਇਹਨਾਂ ਨੇ ਸਵਾਲਾਂ ਦੇ ਜਵਾਬ ਦਿੱਤੇ ਨੇ। ਇਹਨਾਂ ਦੀ ਕੋਸ਼ਿਸ਼ ਹੋਵੇਗੀ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ ਲੋੜੀ ਦੇ, ਉਹ ਜਿਹੜੇ ਕਰਵਾਉਣਗੇ। ਪੰਜ ਸਾਲ ਦਾ ਸਮਾਂ ਇਹਨਾਂ ਕੋਲ ਹੈ, ਜਿਸ ਤਰ੍ਹਾਂ ਸਰਕਾਰ ਦੀ ਸਰਕਾਰ ਵੱਲੋਂ ਸਹੂਲਤ ਆਵੇਗੀ ਤਾਂ ਉਸ ਲਿਹਾਜ਼ੇ ਦੇ ਨਾਲ ਪਿੰਡ ਦੇ ਵਿੱਚ ਇਹ ਵਿਕਾਸ ਕਾਰਜ।